ਪਟਿਆਲਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਤੀਜ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ।
ਕੀ ਨਾਮ ਹੈ ਮੈਡਮ ਤੁਹਾਡਾ?
ਹਾਂਜੀ, ਮੇਰਾ ਨਾਮ ਹਰਲੀਨ ਕੌਰ ਹੈ ਜੀ। ਮੈਂ ਪਟਿਆਲੇ ਦੀ ਰਹਿਣ ਵਾਲੀ ਹਾਂ ਜੀ। ਸਾਡਾ ਸਰਹੰਦ ਰੋਡ ਰਣਜੀਤ ਨਗਰ ਤੇ ਜੀ ਬਹੁਤ ਵਧੀਆ ਤੀਆਂ ਦਾ ਤਿਉਹਾਰ ਅਸੀਂ ਮਨਾ ਰਹੇ ਹਾਂ ਜੀ। ਸਾਨੂੰ ਉਮੀਦ ਅਸੀਂ ਹਰ ਸਾਲ ਇੱਦਾਂ ਹੀ ਤੀਆਂ ਦਾ ਤੀਆਂ ਦਾ ਤਿਉਹਾਰ ਇੱਦਾਂ ਹੀ ਹਰ ਸਾਲ ਖੁਸ਼ ਹੋ ਕੇ ਮਨਾਈਏ ਜੀ। ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਕੀ ਕੁਝ ਰਿਹਾ ਹੈ ਅੱਜ ਦੇ ਤਿਉਹਾਰ ਦੇ ਵਿੱਚ? ਤੁਸੀਂ ਅੱਜ ਕੀ ਕੀ ਕੀਤਾ ਹੈ ਪ੍ਰੋਗਰਾਮ ਦੇ ਵਿੱਚ?
ਤੀਆਂ ਦੇ ਵਿੱਚ ਬਹੁਤ ਵਧੀਆ ਗਿੱਧਾ ਸੀਗਾ, ਇੰਜੋਏਮੈਂਟ ਸੀਗੀ, ਬਹੁਤ ਵਧੀਆ ਲੇਡੀਜ਼ ਨੇਗੀਆਂ ਜਿਹੜੀ ਸਾਡੇ ਨਾਲ ਜੁੜੀਆਂ ਨੇ, ਬਹੁਤ ਵਧੀਆ ਇੰਜੋਏ ਕੀਤਾ, ਭੰਗੜਾ ਪਾਇਆ, ਨੱਚੇ ਟੱਪੇ, ਬਹੁਤ ਵਧੀਆ ਇੰਜੋਏ ਕੀਤਾ ਜੀ।
ਹਾਂਜੀ ਸਰ, ਮੇਰਾ ਨਾਮ ਪ੍ਰੀਤ ਕੌਰ ਆ। ਰਣਜੀਤ ਨਗਰ ਸਰਹੰਦ ਰੋਡ ਦੇ ਅਸੀਂ ਰਹਿਣ ਵਾਲੇ ਹਾਂ। ਮੈਂ ਪ੍ਰਧਾਨ ਹਾਂ ਰਣਜੀਤ ਨਗਰ ਦੀ ਅਤੇ ਇਸ ਕਰਕੇ ਅਸੀਂ ਤੀਆਂ ਦਾ ਪ੍ਰੋਗਰਾਮ ਹਰ ਸਾਲ ਮਨਾ ਰਹੇ ਹੈਗੇ। ਪਹਿਲਾਂ ਅਸੀਂ ਚਲੋ ਥੋੜ੍ਹਾ ਬਹੁਤਾ ਕਰਦੇ ਸੀ, ਅੱਜ ਸਾਨੂੰ ਪਰਮਾਤਮਾ ਨੇ ਮੌਕਾ ਦਿੱਤਾ, ਅਸੀਂ ਹੋਟਲ ਦੇ ਵਿੱਚ ਕਰ ਰਹੇ ਹੈਗੇ ਤੀਆਂ ਦਾ ਪ੍ਰੋਗਰਾਮ। ਲੇਡੀਜ਼ ਸਾਡੇ ਕੋਲੇ ਸਾਰੀਆਂ ਬਹੁਤ ਜ਼ਿਆਦਾ ਇਹਨਾਂ ਨੇ ਸਹਿਯੋਗ ਦਿੱਤਾ ਗਾ, ਬਹੁਤ ਜ਼ਿਆਦਾ ਵਧੀਆ ਤੀਆਂ ਮਨਾਈਆਂ ਨੇ। ਇਸ ਦੇ ਵਿੱਚ ਅਸੀਂ ਗੇਮਾਂ ਵਗੈਰਾ ਵੀ ਰੱਖੀਆਂ ਨੇ, ਜਿਵੇਂ ਤੰਬੋਲਾ ਹੋ ਗਈ, ਹੋਰ ਵੱਖ ਵੱਖ ਗੇਮਾਂ ਹੋ ਗਈਆਂ। ਇਸ ਕਰਕੇ ਇਹ ਸਾਰਾ ਲੇਡੀ ਨੇ ਭਾਗ ਕੀਤਾ ਗਾ ਸਾਡੇ ਵਿੱਚ, ਠੀਕ ਹੈ ਜੀ। ਇਸ ਤੋਂ ਬਾਅਦ ਸਾਰੀ ਲੇਡੀਜ਼ ਇੰਜੋਏ ਕਰ ਰਹੀਆਂ ਨੇ, ਬਹੁਤ ਖੁਸ਼ ਨੇ। ਗਿੱਧਾ, ਭੰਗੜਾ ਸਾਰਾ ਕੁਛ ਲੇਡੀਜ਼ ਕਰ ਰਹੀਆਂ ਨੇ।
ਮਹਿਮਾਨ ਦੇ ਤੌਰ ਤੇ ਅੱਜ ਕੋਈ ਪਹੁੰਚੇ ਵੀ ਹੈਗਾ ਜੀ ਤੁਹਾਡੇ ਕੋਲ?
ਹਾਂਜੀ ਸਰ, ਸਾਡੇ ਵਿੱਚ ਪਹੁੰਚਿਆ ਐਮ ਐਲ ਏ ਹਰਮੀਤ ਸਿੰਘ ਦੇ ਮਿਸਿਜ, ਉਹ ਪਹੁੰਚੇ ਆ। ਸਾਨੂੰ ਬਹੁਤ ਵਧੀਆ ਲੱਗਿਆ ਸਾਡੇ ਵਿੱਚ ਪਹੁੰਚੇ ਨੇ, ਸਾਡਾ ਸਨਮਾਨਿਤ ਕੀਤਾ ਗਾ ਉਹਨਾਂ ਨੇ, ਬਹੁਤ ਜ਼ਿਆਦਾ ਵਧੀਆ ਲੱਗਿਆ ਸਾਨੂੰ।
ਜਿਹੜਾ ਤੀਆਂ ਦਾ ਤਿਉਹਾਰ ਹੈ, ਸੋ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ। ਅਕਸਰ ਪਹਿਲਾਂ ਅਸੀਂ ਸੁਣਿਆ ਜਿਵੇਂ ਸਾਡੇ ਬਜ਼ੁਰਗਾਂ ਤੋਂ ਵੀ, ਉਹ ਕਹਿੰਦੀਆਂ ਸੀ, ਸਾਡੀਆਂ ਮਾਤਾਵਾਂ ਦੱਸਦੀਆਂ ਸੀ ਕਿ ਜਿਵੇਂ ਕਿ ਜਿਹੜੀਆਂ ਨਵੀਆਂ ਵਿਆਹੀਆਂ ਜਾਂਦੀਆਂ ਨੇ ਬੇਟੀਆਂ, ਸੋ ਸਾਉਣ ਦੇ ਮਹੀਨੇ 'ਚ ਪੇਕੇ ਘਰ ਰਹਿਣ ਆਉਂਦੀਆਂ ਸੀ, ਤਾਂ ਜਿਹੜਾ ਸਾਉਣ ਮਹੀਨਾ ਹੈ ਸਾਰੀਆਂ ਸਹੇਲੀਆਂ ਨੂੰ ਇਕੱਠਾ ਕਰਕੇ ਅਤੇ ਤੀਆਂ ਦਾ ਤਿਉਹਾਰ ਜਿਹੜਾ ਸਾਰੀਆਂ ਇਸ ਮਹੀਨੇ 'ਚ ਇਕੱਠੀਆਂ ਹੁੰਦੀਆਂ ਨੇ। ਕਹਿੰਦੇ ਨਾ ਸਾਉਣ ਵੀਰਾ ਮਿਲਾਵੇ ਅਤੇ ਜਿਹੜਾ ਭਾਦੋ ਚੰਦਰਾ ਵਿਛੋੜੇ ਪਾਵੇ। ਸੋ ਇਸ ਕਰਕੇ ਜਿਹੜਾ ਤੀਆਂ ਦਾ ਤਿਉਹਾਰ ਹੈ ਬੜਾ ਅੱਛੀ ਤਰ੍ਹਾਂ ਪੂਰੇ ਪੰਜਾਬ ਵਿੱਚ ਹੀ ਮਨਾਇਆ ਜਾ ਰਿਹਾ। ਇਸੇ ਤਰ੍ਹਾਂ ਹੀ ਮੈਂ ਵੀ ਇੱਥੇ ਰਣਜੀਤ ਨਗਰ ਤੋਂ ਮੇਰੀ ਭੈਣ ਪ੍ਰੀਤ ਕੌਰ ਹੋਰਾਂ ਨੇ ਜਿਹੜਾ ਪ੍ਰੋਗਰਾਮ ਰੱਖਿਆ, ਸੋ ਬੜਾ ਅੱਛੇ ਤਰੀਕੇ ਨਾਲ ਇਹਨਾਂ ਨੇ ਇੱਥੇ ਆਰਗੇਨਾਈਜ਼ ਕਰਕੇ ਅਤੇ ਸਾਰੀਆਂ ਇਸੇ ਬਹਾਨੇ ਸਾਰਿਆਂ ਨੂੰ ਮਿਲਿਆ ਜਾ ਸਕਦਾ। ਅਸਲ 'ਚ ਜਿਵੇਂ ਹੁਣ ਚਲੋ ਉਹ ਰਿਵਾਜ਼ ਵੀ ਹੁਣ ਹਟ ਗਿਆ ਸਾਉਣ ਮਹੀਨੇ 'ਚ ਰਹਿਣ ਵਾਲਾ। ਬਾਕੀ ਜਿਵੇਂ ਹੁਣ ਅਸੀਂ ਵੀ ਬੇਟੀਆਂ ਹੀ ਆ ਜਿਹੜੀਆਂ ਬਹੂਆਂ ਆਉਂਦੀਆਂ ਨੇ, ਸੋ ਉਹ ਵੀ ਬੇਟੀਆਂ ਹੀ ਮੰਨਦੇ ਨੇ ਸਹੁਰੇ ਘਰ ਵਾਲੇ। ਇਸੇ ਕਰਕੇ ਅਸੀਂ ਵੀ ਸਾਰੇ ਇਕੱਠੇ ਹੋ ਕੇ ਇੱਕ ਦੂਜੇ ਨੂੰ ਇਸੇ ਬਹਾਨੇ ਮਿਲ ਲਈਦਾ ਅਤੇ ਅੱਛਾ ਲੱਗਦਾ ਜੀ।
ਕੀ ਨਾਮ ਹੈ ਮੈਡਮ ਤੁਹਾਡਾ?
ਤਜਿੰਦਰ ਕੌਰ।
ਅੱਜ ਤੁਸੀਂ ਤੀਆਂ ਦੇ ਪ੍ਰੋਗਰਾਮ ਤੇ ਪਹੁੰਚੇ ਹੋ, ਕੀ ਕਹੋਗੇ?
ਬਸ ਵਧੀਆ, ਤੀਆਂ ਦਾ ਮੌਸਮ ਜਿਵੇਂ ਅੱਜ ਕੱਲ੍ਹ, ਪਹਿਲਾਂ ਤੇ ਛੱਡ ਹੀ ਗਏ ਸੀ ਜਿਵੇਂ ਕਿ ਤੀਆਂ ਦਾ ਮਨਾਉਣਾ। ਇਹ ਬਹੁਤ ਵਧੀਆ ਉਪਰਾਲਾ ਕੀਤਾ ਪ੍ਰੀਤ ਮੈਮ ਤੇ ਹਰਲੀਨ ਮੈਮ ਨੇ, ਤੇ ਕੱਲ੍ਹ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਗਰੀਬ ਕੁੜੀਆਂ ਨੂੰ ਸਿਲਾਈ ਸੈਂਟਰ ਖੁਲ੍ਹਾ ਕੇ ਦੇ ਕੇ ਉਹਨਾਂ ਨੂੰ ਮਸ਼ੀਨਾਂ ਦਾ ਬਹੁਤ ਵਧੀਆ ਕੰਮ ਕਰ ਰਹੇ ਆ ਦੋਵੇਂ ਜਾਣੇ। ਤੇ ਸਾਉਣ ਦੇ ਮਹੀਨੇ ਦੀ ਪਾਰਟੀ ਮੈਂ ਤਾਂ ਪਹਿਲਾਂ ਪਹਿਲੀ ਵਾਰ ਇੰਜੋਏ ਕਰ ਰਹੀ ਹਾਂ। ਪਹਿਲਾਂ ਮੈਂ ਕਦੀ ਨਹੀਂ ਪਾਰਟੀ ਤੇ ਗਈ ਸਾਉਣ ਦੀ, ਪਹਿਲੀ ਪਾਰਟੀ ਮੇਰੀ ਸਾਉਣ ਦੀ, ਤੇ ਬਹੁਤ ਵਧੀਆ, ਬਹੁਤ ਇੰਜੋਏ ਕਰ ਰਹੇ ਹਾਂ।